ਜਦੋਂ ਵੀ ਭਿਖਾਰੀ ਕਿਸੇ ਦੇ ਘਰ ਮੰਗਣ ਵਾਸਤੇ ਜਾਂਦਾ ਹੈ, ਪਹਿਲੀ ਗੱਲ ਤੇ ਭਿਖਾਰੀ ਵੀ ਕੁਝ ਕਾਸੇ ਵਿੱਚ ਪਾ ਕੇ ਜਾਂਦੇ ਨੇ, ਖਾਲੀ ਨਹੀਂ ਤੁਰਦੇ। ਪਰ ਘੱਟੋ ਘੱਟ ਕਾਸਾ ਤੇ ਮੰਗਣ ਵਾਲਾ ਬਰਤਨ ਭਾਂਡਾ ਤੇ ਲੈ ਕੇ ਜਾਂਦੇ ਨੇ, ਜਿਸ ਵਿੱਚ ਉਹਨਾਂ ਨੇ ਭਿੱਖਿਆ ਪਾਉਣੀ ਹੈ। ਮੈਂ ਇੱਕ ਭਿਖਾਰੀ ਬਾਰੇ ਸੁਣਿਆ ਕਿ ਰਾਜੇ ਦੇ ਸਾਹਮਣੇ ਚਲਾ ਗਿਆ। ਰਾਜੇ ਪੁੱਛਿਆ, ਕਿਵੇਂ ਆਏ? ਕਹਿਣ ਲੱਗਾ, ਜੀ ਸ਼ਰਦਾਈ ਘੋਟਣੀ, ਇੱਕ ਛਟਾਂਕੀ ਖੰਡ ਦੇ ਦਿਓ। ਉਹ ਛਟਾਂਕੀਆਂ ਚੱਲਦੀਆਂ ਸਨ। ਕਹਿਣ ਲੱਗਾ, ਕਮਲਿਆ, ਰਾਜੇ ਕੋਲ ਆਇਆ ਤੇ ਮੰਗਿਆ ਕੀ ਆ ਕੇ? ਨੌਕਰਾਂ ਨੂੰ ਕਹਿਣ ਲੱਗਾ, ਇਹਨੂੰ ਕੋਈ ਇੱਕ ਬੋਰੀ ਖੰਡ ਦੇ ਦਿਓ। ਕਹਿਣ ਲੱਗਾ, ਮਰਨਾ ਥੱਲੇ ਆ ਕੇ ਬੋਰੀ ਖੰਡ, ਮੈਨੂੰ ਇੰਨੀ ਨਹੀਂ ਚਾਹੀਦੀ। ਉਹ ਕਹਿਣ ਲੱਗੇ, ਰਾਜਿਆਂ ਦੀਆਂ ਛਟਾਕੀਆਂ ਏਡੀਆਂ ਹੁੰਦੀਆਂ ਨੇ, ਲੈ ਜਾ। ਨਹੀਂ, ਇੰਨੀ ਨਹੀਂ। ਕਹਿਣ ਲੱਗੇ, ਜਿੰਨਾ ਇਸ ਦੇ ਕੋਲ ਕੱਪੜਾ ਪਾ ਦਿਓ। ਕਹਿਣ ਲੱਗਾ, ਕੱਪੜਾ ਹੈ ਹੀ ਕੋਈ ਨਹੀਂ। ਖੰਡ ਵੀ ਦਿਓ ਤੇ ਕੱਪੜਾ ਵੀ ਕੋਲੋਂ ਦਿਓ। ਸੋਚ ਰਿਹਾ ਸਾਂ ਐਸਾ ਭਿਖਾਰੀ ਵੀ ਹੋਵੇਗਾ। ਵੈਸੇ ਹਾਲ ਸਾਡਾ ਵੀ ਉਹੋ ਹੀ ਹੈ। ਦਾਤਾ ਤੇਰੇ ਕੋਲ ਆਏ ਆ ਤੇ ਪਾਉਣ ਵਾਸਤੇ ਭਾਂਡਾ ਵੀ ਤੂੰ ਦੇ। ਉਹ ਭਾਂਡਾ ਕਿਹੜਾ? ਸੂਝ ਦਾ। ਸੋਝੀ ਨਾ ਮਿਲੀ ਤੇ ਨਾ ਸੁਣਿਆ ਜਾਣਾ, ਨਾ ਸਮਝਿਆ ਜਾਣਾ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੈਨੂੰ ਬੁੱਧ ਦੇ, ਮੈਂ ਗੱਲ ਸਮਝ ਸਕਾਂ। ਕਿਰਪਾ ਨਿਧਿ ਬਸੋ ਹਿਰਦੈ ਹਰ ਨੀਤ, ਤੈਸੀ ਬੁੱਧ ਕਰੋ ਪ੍ਰਕਾਸ਼ਾ, ਲਾਗੈ ਪ੍ਰਭ ਸੰਗ ਪ੍ਰੀਤ। ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਬਿਬੇਕਾ। ਕਿਰਪਾ ਕਰ ਦਰਸ਼ਨਾਂ ਤੋਂ ਪਹਿਲਾਂ ਮੈਨੂੰ ਨੇਤਰ ਵੀ ਦੇ, ਨਹੀਂ ਤੇ ਮੈਂ ਵੇਖਾਂਗਾ ਕਿਵੇਂ? ਲੋਇਨ ਲੋਈ ਡਿਠ ਪਿਆਸ ਨਾ ਬੂਝੈ ਮੂੰਹ ਗਣੀ, ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਡਸੰਦੋ ਮਾ ਪਿਰੀ। ਜੇ ਉਸਨੇ ਸੋਝੀ ਨਾ ਨਾ ਦਿੱਤੀ, ਵੈਸੇ ਪਹਿਲੇ ਅਰਦਾਸ ਇਹੀ ਕਰੋ, ਦਾਤਾ ਜੋ ਸਟੇਜ ਤੋਂ ਕਿਹਾ ਜਾ ਰਿਹਾ ਹੈ ਸਾਡੀ ਸਮਝ ਵਿੱਚ ਆ ਜਾਏ। ਸੁਣੀਏ ਸ਼ਬਦ ਹਿਰਦੇ ਚ ਵਸ, ਕਹਿੰਦੇ ਆ ਵਸ ਜਾਏ। ਹੁਣ ਸਮਝ ਵਿੱਚ ਆਏਗਾ ਤੇ ਵਸ ਜਾਏਗਾ। ਜਿਹੜੀ ਗੱਲ ਸਮਝ ਵਿੱਚ ਹੀ ਨਾ ਆਏ ਉਹ ਹਿਰਦੇ 'ਚ ਕੀ ਵਸੇਗੀ, ਉਹ ਯਾਦ ਕੀ ਰਹੇਗੀ? ਸੋਝੀ ਦੇ ਸੰਬੰਧ ਵਿੱਚ ਮੈਂ ਭਾਈ ਗੁਰਦਾਸ ਦੀ ਇੱਕ ਪੌੜੀ ਕਹਿ ਕੇ ਅੱਗੇ ਚੱਲਾਂ। ਉਜੈਨ ਨਗਰੀ ਹੈ ਜਿੱਥੇ ਰਾਜਾ ਭੋਜ ਹੋਇਆ ਔਰ ਇੱਥੇ ਹੀ ਬਿਕਰਮਾਜੀਤ ਹੋਏ, ਇੱਥੇ ਹੀ ਭਰਥਰੀ ਹੋਇਆ। ਇਹ ਜਿਹੜਾ ਸੰਮਤ ਚੱਲ ਰਿਹਾ ਨਾ ਬਿਕਰਮਾਜੀਤ ਦੇ ਨਾਂ ਤੇ, ਉਜੈਨ ਦਾ ਰਾਜਾ ਸੀ।
ਬਹੁਤ ਵੱਡਾ ਇੱਕ ਪੰਡਿਤ ਆ, ਭਾਈ ਗੁਰਦਾਸ ਜੀ ਨੇ ਕਥਾ ਲਿਖੀ ਹੈ। ਕਹਿੰਦੇ ਨੇ ਉਹਨੇ ਕਿਹਾ, ਪੰਡਤੋ, ਜਿਹੜਾ ਵਿਦਵਾਨ ਹੈ ਮੇਰੇ ਨਾਲ ਚਰਚਾ ਕਰ। ਪੰਡਤਾਂ ਨੂੰ ਪਤਾ ਸੀ ਇਹ ਵਿਦਵਾਨ ਦਾ ਜਵਾਬ ਕੋਈ ਨਹੀਂ, ਅਸੀਂ ਹਾਰਨਾ ਹੀ ਹਾਰਨਾ। ਉਹਨਾਂ ਨੂੰ ਇੱਕ ਮਜ਼ਾਕ ਸੁੱਝੀ। ਉਹਨਾਂ ਨੇ ਕੀ ਕੀਤਾ, ਗਾਂਗਾ ਤੇਲੀ ਸੀ, ਇੱਕ ਉਹਦੀ ਅੱਖ ਖਰਾਬ ਸੀ। ਉਹਨੂੰ ਆਖਿਆ, ਤੈਨੂੰ ਅੱਜ ਪੰਡਤ ਬਣਾਵਾਂਗੇ। ਕਹਿਣ ਲੱਗਾ, ਕਿਉਂ? ਕਹਿਣ ਲੱਗੇ, ਲੋੜ ਸਾਨੂੰ ਤਿਲਕ ਤੁਲਕ ਲਾ ਕੇ ਪੰਡਤ ਧੋਤੀਆਂ ਬੰਨ੍ਹ ਕੇ ਬਣਾ ਕੇ ਨਾ, ਕਹਿਣ ਲੱਗੇ ਜੋ ਤੇਰੇ ਮੂੰਹ ਚ ਆਏ ਆਖੀ ਜਾ, ਗਲਤ ਠੀਕ ਦਾ ਤੇ ਫਿਕਰ ਹੀ ਨਹੀਂ ਕਰਨਾ, ਜੋ ਮੂੰਹ ਚ ਆਏ ਬੋਲੀ ਜਾਈਂ। ਕਹਿਣ ਲੱਗੇ ਜੀ ਆ ਸਾਡਾ ਪੰਡਤ ਤੇ ਚਰਚਾ ਕਰੇਗਾ ਤੁਹਾਡੇ ਨਾਲ। ਸਿਆਣਾ ਸੀ, ਕਹਿਣ ਲੱਗਾ ਪਹਿਲੇ ਇਸ਼ਾਰੇ ਨਾਲ ਗੱਲ ਕਰਾਂਗਾ, ਜੇ ਸਮਝਿਆ ਤੇ ਗੱਲ ਕਰਾਂਗਾ, ਨਹੀਂ ਤੇ ਨਹੀਂ। ਉਂਗਲ ਖੜੀ ਕੀਤੀ ਇੱਕ ਕਿ ਰੱਬ ਇੱਕ ਹੈ। ਹੁਣ ਗਾਂਗੇ ਦੀ ਜਾਣੇ ਬਲਾ ਕਿ ਰੱਬ ਕੀ ਹੁੰਦਾ, ਉਹ ਤਾਂ ਸੋਝੀ, ਹੁਣ ਜੋ ਸੋਝੀ ਹੋਈ ਸਮਝ। ਉਹਨੇ ਸਮਝਿਆ ਕਿ ਕਹਿੰਦਾ ਜਿਹੜੀ ਤੇਰੀ ਇੱਕ ਅੱਖ ਵੀ ਰਹਿੰਦੀ ਹੈ ਨਾ, ਉਹ ਵੀ ਮੈਂ ਕੱਢ ਦਿਆਂਗਾ। ਇਹਨੇ ਦੋ ਖੜੀਆਂ ਕਰ ਦਿੱਤੀਆਂ। ਸੋਝੀ ਤੇ ਉਹੀ ਸੀ, ਤੂੰ ਇੱਕ ਕੱਢੇਂਗਾ ਮੈਂ ਤੇਰੀਆਂ ਦੋਵੇਂ ਕੱਢਾਂਗਾ। ਉਹਨੇ ਸਮਝਿਆ, ਕਹਿੰਦਾ ਰੱਬ ਤੇ ਇੱਕ ਹੈ, ਰੂਪ ਦੋ ਨੇ, ਇੱਕ ਨਿਰਗੁਣ ਤੇ ਇੱਕ ਸਰਗੁਣ। ਲੱਗਾ ਕਮਾਲ ਹੈ, ਬਹੁਤ ਵੱਡਾ ਵਿਦਵਾਨ ਬੰਦਾ ਇੱਥੇ ਜਾਪਦਾ। ਪੰਜਾ ਖੜਾ ਕੀਤਾ, ਕਹਿਣ ਲੱਗੇ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੱਬ ਦੇ ਨੇੜੇ ਨਹੀਂ ਜਾਣ ਦਿੰਦੇ। ਹੁਣ ਇਹਨੇ ਸਮਝਿਆ, ਕਹਿੰਦੇ ਮੈਂ ਤੇਰੇ ਮੂੰਹ ਤੇ ਥੱਪੜ ਮਾਰਾਂਗਾ। ਪੰਜਾ ਖੜਾ ਕੀਤਾ, ਇਹਨੇ ਘਸੁੰਨ ਵੱਟ ਲਿਆ। ਉਹਨੇ ਸਮਝਿਆ, ਕਹਿੰਦੇ ਪੰਜੇ ਹੀ ਮਾਰ ਲਿਆ। ਉਹ ਤੇ ਆ ਕੇ ਪੈਰ ਫੜ ਕੇ ਕਹਿਣ ਲੱਗਾ, ਮਹਾਰਾਜ ਇਹ ਤੇ ਸਾਡੇ ਕੋਲੋਂ ਨਾ ਮਰੇ, ਐਵੇਂ ਬੋਲਦੇ ਆ ਸਟੇਜ ਤੇ, ਇਹ ਤੇ ਤੁਸੀਂ ਮਾਰ ਲੈ, ਤੁਸੀਂ ਗੁਰੂ ਮੈਂ ਚੇਲਾ, ਮੈਂ ਹਾਰਿਆ ਤੁਹਾਡੇ ਅੱਗੇ। ਭਾਈ ਗੁਰਦਾਸ ਜੀ ਕਹਿੰਦੇ ਨੇ ਜਦੋਂ ਪਤਾ ਲੱਗਾ ਇਹ ਤੇ ਗਾਂਗਾ ਤੇਲੀ ਸੀ, ਉਹ ਰੋਇਆ। ਪੰਡਤ ਰੋਵੇ ਗਿਆਨ ਗਵਾਏ। ਉਹ ਪੌੜੀ ਸੁਣਾਵਾਂ। ਗੋਸ਼ਟ ਗਾਂਗੇ ਤੇਲੀਏ ਪੰਡਤ ਨਾਲ ਹੋਵੇ ਜਗ ਵੇਖੈ, ਖੜੀ ਕਰੇ ਇੱਕ ਉਂਗਲੀ ਗਾਂਗਾ ਦੋਏ ਹਲਾਏ ਅਲੇਖੈ, ਅੱਖੀਂ ਦੋਵੇਂ ਭਨਸਾ ਮੁੱਕੀ ਲਾਏ ਹਲਾਏ ਨਮੇਖੈ, ਨਿਰਗੁਣ ਸਰਗੁਣ ਅੰਗ ਦੋਏ ਪਰਮੇਸ਼ਰ ਪੰਜ ਮਿਲਨ ਸਰੇਖੇ, ਪੈਰੀਂ ਪੈ ਉੱਠ ਚੱਲਿਆ ਪੰਡਤ ਹਾਰ ਭੁਲੇਵੇਂ ਭੇਖੇ, ਮੂਰਖ ਪੰਡਤ ਸੁਰਤ ਵਿਸੇਖੈ। ਮੂਰਖ ਤੇ ਵਿਦਵਾਨ ਦਾ ਫਰਕ ਕੀ ਹੁੰਦਾ? ਸੁਰਤ ਦਾ। ਜੇ ਸੋਝੀ ਗੁਰੂ ਨੇ ਨਾ ਨਾ ਦਿੱਤੇ, ਯਕੀਨ ਜਾਣਨਾ ਕੋਲ ਬੈਠਿਆਂ ਦੇ ਪੱਲੇ ਵੀ ਕੁਛ ਨਹੀਂ ਪਿਆ।
ਜਿਹੜੇ ਕੋਲ ਬੈਠੇ ਰਹੇ ਨਾ, ਉਹਨਾਂ ਕੀ ਕੀਤਾ? ਪਦਾਰਥ ਤੇ ਮੰਗ ਲਏ, ਸੋਝੀ ਨਹੀਂ ਮੰਗੀ। ਵੈਸੇ ਗੁਰੂ ਕੋਲ ਬਾਕੀ ਤੇ ਸਭ ਕੁਝ ਮੰਗ ਲੈਨੇ ਆ, ਜੋ ਲੈਣ ਆਉਂਦੇ ਆ ਨਾ, ਅਸਲ ਦਾਤ ਉਹ ਭੁੱਲੀ ਜਾਂਦੀ ਹੈ। ਉਹ ਕਿਹੜੀ ਹੈ? ਗੁਰੂ ਕੋਲ ਜਿਹੜੀ ਅਸਲ ਦਾਤ ਹੈ, ਹੁਣ ਬਾਣੀ ਦੇ ਪ੍ਰਮਾਣ ਹੀ ਮੈਂ ਦੇਵਾਂ, ਕਿਸੇ ਸੱਜਣ ਨੂੰ ਕੋਈ ਸ਼ੱਕ ਨਾ ਰਹੇ। ਜੋ ਗੁਰ ਦੀਆ, ਜੋ ਗੁਰੂ ਨੇ ਦਿੱਤਾ, ਕਿੱਥੇ ਕੰਮ ਆਉਣ ਵਾਲਾ? ਸੋ ਮਨ ਕੈ ਕਾਮ, ਮਨ ਦੇ ਕੰਮ ਆਉਣ ਵਾਲਾ ਉਹ ਤੇ ਹੈ ਮਤ। ਸਵੇਰੇ ਵਿਚਾਰ ਕਰਦੇ ਰਹੇ ਹਾਂ। ਜੋ ਗੁਰ ਦੀਆ ਸੋ ਮਨ ਕੈ ਕਾਮ, ਸੰਤ ਕਾ ਕੀਆ ਸਤ ਕਰ ਮਾਨ। ਗੁਰੂ ਮਤ ਦਿੰਦਾ ਤੇ ਮਤ ਲੈਣੀ ਬੰਦਾ ਭੁੱਲ ਜਾਂਦਾ, ਕੋਲ ਬੈਠਾ ਵੀ ਨਹੀਂ ਲੈਂਦਾ। ਮੈਂ ਉਸ ਵੇਲੇ ਦੀ ਤੁਹਾਨੂੰ ਗੱਲ ਸੁਣਾਵਾਂ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਹਾਜ਼ਰ ਨਾਜ਼ਰ ਸਨ। ਸਵੇਰੇ ਆਪਾਂ ਇੱਕ ਵਿਚਾਰ ਕੀਤੀ, ਜਿਹੜੇ ਸੱਜਣ ਆਏ ਨੇ ਉਹਨਾਂ ਨੂੰ ਪਤਾ ਹੋਵੇਗਾ ਗੁਰੂ ਦੀ ਨਜ਼ਰ ਵਿੱਚ ਸਿੱਖ ਕੀ ਹੈ ਤੇ ਗੁਰੂ ਕਿੰਨਾ ਪਿਆਰ ਕਰਦਾ। ਗੁਰੂ ਨੇ ਕਿਹਾ, ਮੈਂ ਸਿੱਖਾਂ ਦੀ ਚਰਨ ਧੂੜ ਚਾਹਨਾ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਈ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਸੋ ਗਰੀਬ ਕਰੋਰ ਪਰੇ। ਪਰ ਸਿੱਖ ਕੈਸਾ ਹੋਵੇ? ਉਸ ਦੇ ਕੋਲ ਗੁਰੂ ਦੀ ਗੱਲ ਸਮਝਣ ਵਾਲੀ ਸੋਝੀ ਹੋਵੇ। ਪਹਿਲੋਂ ਆਖੇ, ਦਾਤਾ, ਸੇਵਾ ਬਾਅਦ ਵਿੱਚ ਕਰਾਂਗਾ, ਪਹਿਲੇ ਸੇਵਾ ਕਰਨ ਵਾਲੀ ਮੱਤ ਦੇ। ਸਿਮਰਨ ਬਾਅਦ ਵਿੱਚ ਕਰਾਂਗਾ, ਪਹਿਲੋਂ ਸਿਮਰਨ ਕਰਨ ਵਾਲੀ ਮੱਤ ਦੇ। ਮੈਂ ਸੁਣਾਂਗਾ ਬਾਅਦ ਵਿੱਚ, ਪਹਿਲੇ ਮੈਨੂੰ ਮੱਤ ਦੇ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਗੁਰ ਕੀ ਮਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਜੇ ਮਤ ਨਾ ਨਾ ਆਈ ਗੁਰੂ ਦੀ ਤੇ ਕੋਲ ਹੁੰਦਿਆਂ ਵੀ ਕੀ ਹਾਲ ਹੋਵੇਗਾ। ਮੈਂ ਉਹ ਇਤਿਹਾਸ, ਕੱਲ ਦੀ ਗੱਲ ਹੈ, ਕੋਈ ਦੇਰ ਦੀ ਗੱਲ ਨਹੀਂ, ਉਹ ਇਤਿਹਾਸ ਤੁਹਾਡੇ ਸਾਹਮਣੇ ਰੱਖਾਂ। ਦੋ ਸਿੱਖ ਹਜ਼ੂਰੀ ਵਿੱਚ ਰਹਿੰਦੇ ਸਨ ਤੇ ਇੱਕ ਦਿਨ ਇੱਕ ਝਗੜਾ ਉਹਨਾਂ ਦੋਵਾਂ ਦਾ, ਲੜਨ ਪਏ। ਗੁਰੂ ਸਾਹਿਬ ਮਕਾਨ ਦੇ ਉੱਪਰ ਸਨ, ਗੁਰੂ ਗੋਬਿੰਦ ਸਿੰਘ ਸਾਹਿਬ, ਇਹ ਥੱਲੇ ਲੜਨ ਪਏ। ਉਹ ਝਗੜੇ ਦਾ ਕਾਰਨ ਕੀ ਸੀ? ਦੋ ਸਿੱਖਾਂ ਦਾ ਨਾਮ ਹੀ ਦੱਸ ਦਿਆਂ। ਇੱਕ ਦਾ ਸੀ ਮਾਲਾ ਸਿੰਘ ਤੇ ਦੂਸਰੇ ਦਾ ਨਾਮ ਸੀ ਲਾਹੌਰਾ ਸਿੰਘ। ਲਾਹੌਰਾ ਸਿੰਘ ਨੇ ਘੋੜਾ ਬਣ ਜਾਣਾ, ਸਾਹਿਬਜ਼ਾਦਿਆਂ ਨੇ ਉੱਪਰ ਬੈਠ ਜਾਣਾ, ਉਹਨੇ ਦੌੜਦੇ ਫਿਰਨਾ, ਇਹਨਾਂ ਨੂੰ ਖਿਡਾਉਣਾ, ਸਾਹਿਬਜ਼ਾਦਿਆਂ ਦਾ ਖਿਡਾਵਾ। ਇੱਕ ਦਿਨ ਮਾਲਾ ਸਿੰਘ ਨੂੰ ਕਹਿਣ ਲੱਗਾ, ਤੇਰੇ ਕੋਲ ਪੈਸੇ ਹਨ? ਕਹਿਣ ਲੱਗਾ, ਹੈਨ। ਤੇ ਉਧਾਰਾ ਦੇ ਸੌ ਰੁਪਈਆ। ਦੇ ਦਿੱਤਾ। ਦੇਵੇਂਗਾ ਕਦੋਂ? ਕਹਿਣ ਲੱਗਾ, ਦੋ ਮਹੀਨਿਆਂ ਬਾਅਦ। ਦੋ ਮਹੀਨੇ ਛੱਡ ਕੇ ਛੇ ਲੰਘ ਗਏ, ਸਾਲ ਗੁਜ਼ਰ ਗਿਆ। ਇੱਕ ਦਿਨ ਉਹਨੇ ਕਿਹਾ, ਪੈਸੇ ਦੇ ਦੇ। ਕਹਿਣ ਲੱਗਾ, ਕਿਤੇ ਤੁਰ ਚੱਲਿਆ, ਦੇ ਦਿਆਂਗਾ। ਦੋ ਸਾਲ ਹੋ ਗਏ। ਦੋ ਸਾਲ ਬਾਅਦ ਉਸਨੇ ਕਿਹਾ, ਪੈਸੇ ਦੇ। ਕਹਿਣ ਲੱਗਾ, ਕਿਹੜੇ ਪੈਸੇ, ਮੈਂ ਤੇ ਲਏ ਹੀ ਨਹੀਂ।
ਕਹਿਣ ਲੱਗਾ, ਹੱਦ ਹੋਈ, ਬੇਈਮਾਨੀ ਵਾਲੀ ਵੀ ਹੱਦ ਹੈ, ਉਹ ਮੁੱਕਰ ਗਏ। ਕਹਿਣ ਲੱਗਾ, ਭਾਈ ਜੀ, ਜਿਹੜਾ ਕੰਮ ਆਪਾਂ ਕਰਨੇ ਆ ਗੁਰਮਤਿ ਅਨੁਸਾਰ, ਗੁਰੂ ਦੀ ਮੱਤ ਤੋਂ ਬਿਨਾਂ ਕੱਖ ਨਹੀਂ ਕੀਤਾ। ਕਹਿਣ ਲੱਗਾ, ਮੁੱਕਰੇ ਆ ਗੁਰਮਤਿ ਅਨੁਸਾਰ? ਕਹਿਣ ਲੱਗਾ, ਰੋਜ਼ ਜਪਜੀ ਪੜ੍ਹਨਾ, ਕੇਤੇ ਲੈ ਲੈ ਮੁੱਕਰ ਪਾਏ, ਸਾਫ਼ ਲਿਖਿਆ ਪਿਆ। ਤੇ ਜੇ ਮੁੱਕਰ ਗਿਆ ਤੇ ਕੀ ਹਨੇਰ ਹੋ ਗਿਆ? ਜਪਜੀ ਚ ਲਿਖਿਆ ਨਹੀਂ? ਨੇ ਆਖਿਆ, ਬੜਾ ਬੇਈਮਾਨ, ਹੱਦ ਹੋ ਗਈ, ਇਹਨੇ ਤੇ ਬਾਣੀ ਦਾ ਸਹਾਰਾ ਲੈ ਲਿਆ। ਉਹ ਪੰਡਤਾਂ ਦੀ ਬਿੱਲੀ ਵਾਲਾ ਇਹਦਾ ਹਾਲ ਬਣਿਆ। ਉਹ ਦੁੱਧ ਝੂਠਾ ਕਰੇ ਤੇ ਜਦੋਂ ਮਾਰਨ ਲੱਗੇ, ਉਹ ਭੱਜ ਕੇ ਰਮਾਇਣ ਦੇ ਥੱਲੇ ਜਾ ਪਹੁੰਚੇ। ਹੁਣ ਰਮਾਇਣ ਨੂੰ ਡਾਂਗ ਕਿਵੇਂ ਮਾਰੇ? ਇਹਨੇ ਤੇ ਬਾਣੀ ਦਾ ਸਹਾਰਾ ਲੈ ਲਿਆ। ਕਹਿਣ ਲੱਗਾ, ਫਿਰ ਸੁਣ, ਤੂੰ ਬਾਣੀ ਦੀ ਪੰਕਤੀ ਸੁਣਾਈ, ਮੈਂ ਵੀ ਸੁਣਾਉਣਾ। ਮੁੱਕਰ ਗਿਆ ਤੇ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਤੇਰੇ ਕੋਲੋਂ ਰੱਬ ਲੇਖਾ ਮੰਗੇਗਾ। ਇਹਨੇ ਫੇਰ ਪੰਕਤੀ ਲੱਭ ਲਈ। ਕਹਿਣ ਲੱਗਾ, ਭਾਈ ਜੀ, ਲੇਖਾ ਕੋਈ ਨਾ ਪੁੱਛੇ ਜਾਂ ਗੁਰ ਬਖਸ਼ੰਦਾ। ਹਾਂ, ਪਾਠ ਸੀ ਹਰ ਬਖਸ਼ੰਦਾ, ਇੱਕ ਤੇ ਪਾਠ ਉਲਟਾਇਆ। ਗੁਰੂ ਸਾਹਿਬ ਉੱਪਰੋਂ ਬੋਲੇ, ਕਹਿਣ ਲੱਗੇ, ਭਲਿਆ ਲੋਕਾ, ਲੇਖਾ ਤੇ ਗੁਰੂ ਮੁਕਾਉਂਦਾ, ਪਰ ਨਾਲ ਇਹ ਲਿਖਿਆ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ, ਮੁਰਦਾਰ ਨਾ ਖਾ, ਪਰਾਇਆ ਹੱਕ ਨਾ ਖਾ। ਬਾਣੀ ਹੁਣ ਦੋਵਾਂ ਪੜ੍ਹੀ, ਲੇਕਿਨ ਉਹ ਸੋਝੀ ਨਹੀਂ, ਭਾਂਡਾ ਕੋਲ ਕੋਈ ਨਹੀਂ। ਮੈਂ ਅਰਜ਼ ਕਰਾਂ, ਦਰਿਆ ਭਰਿਆ ਹੋਵੇ, ਸਮੁੰਦਰ ਹੋਵੇ, ਪਾਣੀ ਤੇ ਓਨਾ ਕੁ ਲਓਗੇ ਜਿੰਨਾ ਕੁ ਭਾਂਡਾ। ਗਲਾਸ ਹੈ ਤੇ ਕੀ ਓਨਾ ਕੁ ਭਰੇਗਾ, ਜੇ ਕੋਲ ਬਾਲਟੀ ਓਨੀ ਕੁ ਭਰੇਗੀ। ਪਹਿਲੇ ਮੰਗੀਏ ਸੋਝੀ। ਸਿੱਖ ਹੁਣ ਕੈਸਾ ਹੋਵੇ, ਉਹ ਮੈਂ ਤੁਹਾਨੂੰ ਸੁਣਾਉਣ ਲੱਗਾ। ਭਾਈ ਗੁਰਦਾਸ ਜੀ ਨੇ ਵਿਆਖਿਆ ਕੀਤੀ ਹੈ, ਧਿਆਨ ਨਾਲ ਸੁਣੋ। ਕਹਿੰਦੇ ਨੇ, ਸਿੱਖ ਕੌਣ ਹੈ? ਭਾਈ ਗੁਰਦਾਸ ਜੀ, ਭਾਈ ਨੰਦ ਲਾਲ ਜੀ, ਸਤਿਗੁਰਾਂ ਦੀ ਬਾਣੀ ਵਿੱਚ ਵਿਆਖਿਆ, ਸਿੱਖ ਕੌਣ ਹੈ? ਕਹਿੰਦੇ ਨੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰ ਨਾਵੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਇੱਕ ਮਨ ਹੋ ਗੁਰ ਜਾਪ ਜਪੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਸਾਧ ਸੰਗਤ ਮਿਲ ਜਾਏ ਜੁੜੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਗੁਰਬਾਣੀ ਨਿਤ ਗਾਏ ਸੁਣੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਮਨ ਮੇਲੀ ਕਰ ਮੇਲ ਮਿਲੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ, ਗੁਰ ਸੇਵਾ ਫਲ ਸਫਲ ਫਲੰਦੇ। ਹੋਰ ਕਿਹਾ, ਬਲਿਹਾਰੀ ਤਿੰਨਾਂ ਗੁਰਸਿੱਖਾਂ ਜਾਏ ਜਿਨ੍ਹਾਂ ਗੁਰਦਰਸ਼ਨ ਡਿਠਾ। ਜਿਸ ਨੇ ਰੋਜ਼ਾਨਾ ਗੁਰੂ ਦਾ ਦੀਦਾਰ ਕੀ ਨਹੀਂ ਕੀਤਾ, ਕੋਈ ਸਿੱਖ ਨਹੀਂ। ਬਲਿਹਾਰੀ ਤਿੰਨਾਂ ਗੁਰਸਿੱਖਾਂ ਜਾਏ ਜਿਨ੍ਹਾਂ ਗੁਰਦਰਸ਼ਨ ਡਿਠਾ, ਬਲਿਹਾਰੀ ਤਿੰਨਾਂ ਗੁਰਸਿੱਖਾਂ ਗੁਰਮਤਿ ਬੋਲ ਬੋਲਦੇ ਮਿੱਠਾ। ਇੱਕ ਬਚਨ ਕਿਹਾ ਕਬੀਰ ਸਾਹਿਬ ਜੀ ਨੇ, ਕੋਈ ਕੰਮ ਅੜ ਗਿਆ, ਲੋੜ ਵੇਲੇ ਆਇਆ ਤੇ ਕੀ ਆਇਆ?
ਉਹ ਕਹਿੰਦੇ ਨੇ ਕੋਈ ਬੰਦਾ ਕੋਲ ਹੋਵੇ, ਰੋਜ਼ਾਨਾ ਲੰਘ ਜਾਏ, ਉਹਨੂੰ ਬੁਲਾਓ ਹੀ ਨਾ, ਤੇ ਕੰਮ ਵੇਲੇ ਉਹਨੂੰ ਆਖੇ ਭਾਈ ਜੀ ਆਹ ਕੰਮ ਕਰ ਦਿਓ, ਤੇ ਉਹ ਆਖੇ ਅੱਜ ਤੱਕ ਤੇ ਤੂੰ ਬੁਲਾਇਆ ਨਹੀਂ, ਕੋਲ ਰਹਿਣਾ ਤੇ ਕੰਮ ਵੇਲੇ ਆ ਗਏ। ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ, ਅਮਰਾਪੁਰ ਬਾਸਾ ਕਰੇ ਹਰ ਗਿਆ ਬਹੋਰੇ ਬਿਤ। ਕਹਿੰਦੇ ਨੇ ਕੁਰਬਾਨ ਬਲਹਾਰੀ ਤਿੰਨਾਂ ਗੁਰਸਿੱਖਾਂ, ਜਾਏ ਜਿੰਨਾ ਗੁਰਦਰਸ਼ਨ ਡਿਠਾ, ਬਲਹਾਰੀ ਤਿੰਨਾਂ ਗੁਰਸਿੱਖਾਂ, ਗੁਰਮਤਿ ਬੋਲ ਬੋਲਦੇ ਮਿੱਠਾ। ਇਹ ਗੱਲ ਬੜੀ ਧਿਆਨ ਦੇਣ ਵਾਲੀ। ਫਿੱਕਾ ਬੋਲਣ ਵਾਲਾ ਬੰਦਾ ਨਾ ਧਰਮੀ ਹੋ ਸਕਦਾ, ਨਾ ਰੱਬ ਦੇ ਘਰ ਕਬੂਲ ਹੋਏਗਾ, ਉਹਨੂੰ ਰੱਬ ਦੇ ਘਰੋਂ ਧੱਕੇ ਪੈਣ। ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੈ ਫਿੱਕੀ ਸੋਏ, ਫਿੱਕਾ ਦਰਗਹਿ ਸਟੀਐ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਏ ਪਾਣਾ ਲਹੇ ਸਜ਼ਾਏ। ਗੁਰਮਤਿ ਬੋਲ ਬੋਲਦੇ ਮਿੱਠਾ, ਬਲਹਾਰੀ ਤਿੰਨਾਂ ਗੁਰਸਿੱਖਾਂ, ਪੈਰੀਂ ਪੈ ਗੁਰ ਸਭਾ ਬੈਠਾ। ਹਰ ਇੱਕ ਦੇ ਨੂੰ ਝੁਕਣਾ, ਹਰ ਇੱਕ ਨੂੰ ਨਿਵਣਾ। ਪੁਰਾਤਨ ਬੋਲਾ ਸੀ, ਅੱਜ ਤੇ ਕਹਿੰਦੇ ਕੋਲ ਆ ਗਿਆ ਸਿੰਘ, ਅੱਗੇ ਬਹਿ ਜਾ ਥਾਂ ਵਿਹਲੀ। ਉਹ ਪੁਰਾਣਾ ਬੋਲਾ ਸੀ, ਗੋਡਾ ਚਾਇਆ ਤੇ ਸਿੰਘ ਬਹਾਇਆ, ਆਖਣਾ ਇੱਥੇ ਹੀ ਬਹਿ ਜਾ, ਆ ਜਾ। ਸਿੰਘ ਕਿਵੇਂ ਸੰਗੇ ਸੰਘਣੇ ਹੋ ਕੇ ਬੈਠਣੇ, ਸਿੱਖੀਏ ਭਗਤ ਰਵਿਦਾਸ ਜੀ ਕੋਲੋਂ। ਉਹ ਕਹਿੰਦੇ ਨੇ ਕਿ ਜਿਵੇਂ ਸ਼ਹਿਦ ਦੀਆਂ ਮੱਖੀਆਂ ਇਕੱਠੀਆਂ ਹੋ ਕੇ ਬੈਠਦੀਆਂ ਨੇ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਪ ਮਖੀਰਾ। ਲੜਾਈ ਕੋਈ ਨਹੀਂ, ਸ਼ਹਿਦ ਇਕੱਠਾ ਕਰਦੀਆਂ ਨੇ, ਜੁੜ ਕੇ ਬੈਠੀਆਂ ਨੇ, ਕੋਈ ਝਗੜਾ ਨਹੀਂ, ਆਨੰਦ ਵਿੱਚ ਨੇ। ਗੁਰੂ ਕੇ ਸਿੱਖ ਵੀ ਇੰਜ ਜੁੜ ਕੇ ਬੈਠਦੇ ਨੇ। ਤੁਹਾਡੀ ਜੇ ਕੋਈ ਸ਼ਕਤੀ ਹੈ ਨਾ, ਉਹ ਏਕਤਾ ਵਿੱਚ ਹੈ। ਇੱਕ ਬਚਨ ਯਾਦ ਰੱਖਿਓ, ਵੈਸੇ ਮੈਂ ਤਾਂ ਕਹਿਣ ਲੱਗਾ ਕਿ ਨਾ ਤੇ ਮੈਨੂੰ ਅੱਜ ਤੱਕ ਕੋਈ ਸ਼ਹਿਰ ਮਿਲਿਆ ਜਿੱਥੇ ਦੋ ਧੜੇ ਨਾ ਹੋਣ, ਨਾ ਕੋਈ ਗੁਰਦੁਆਰਾ ਮਿਲਿਆ ਜਿੱਥੇ ਦੋ ਧੜੇ ਨਾ ਹੋਣ, ਨਾ ਕੋਈ ਪਿੰਡ ਮਿਲਿਆ ਜਿੱਥੇ ਦੋ ਧੜੇ ਨਾ, ਜ਼ਿਆਦਾ ਹੋਣ ਤੇ ਵੱਖਰੀ ਗੱਲ, ਪਰ ਘੱਟੋ ਘੱਟ ਦੋ ਜ਼ਰੂਰ। ਪਰ ਗੁਰੂ ਨੇ ਤੇ ਇੱਕ ਪੰਥ ਬਣਾਇਆ ਸੀ, ਉਹਨਾਂ ਨੇ ਜਥੇ ਦੇ ਬਹੁਤ ਬਣਾ, ਜਥੇਬੰਦੀਆਂ ਤੇ ਮੈਨੂੰ ਕੋਈ ਇਤਰਾਜ਼ ਨਹੀਂ, ਜਥੇਬੰਦੀਆਂ ਹਜ਼ਾਰਾਂ ਹੋਣ, ਲੱਖਾਂ ਹੋਣ, ਕੋਈ ਗੱਲ ਨਹੀਂ, ਪਰ ਪੰਥ ਇੱਕ ਹੋਵੇ। ਪੰਥ ਕਿਤੇ ਦੋ ਨਾ ਹੋ ਜਾਣ, ਪੰਥ ਚਾਰ ਨਾ ਹੋ ਜਾਣ, ਪੰਥ ਇੱਕ ਹੋਵੇ। ਇਹ ਹੋਵੇਗਾ ਤਾਂ ਪੰਥ ਪਰਿਵਾਰ। ਗੁਰੂ ਨੇ ਕਿਹਾ ਸੀ ਚਾਰ ਬੱਚੇ ਮੇਰਾ ਪਰਿਵਾਰ ਨਿਰਾ ਨਹੀਂ, ਭੁਲੇਖਾ ਨਾ ਖਾਇਓ। ਮੈਨੂੰ ਯਾਦ ਆਉਂਦੀ ਗੱਲ, ਤੁਰਨ ਲੱਗੇ ਸਨ ਜਦੋਂ ਗੜ੍ਹੀ ਚਮਕੌਰ ਤੋਂ, ਤੇ ਭਾਈ ਦਇਆ ਸਿੰਘ ਨੇ ਕਹਿ ਦਿੱਤਾ ਸੀ, ਹਜ਼ੂਰੀਆ ਇਹ ਪਾ ਮਾਂ। ਕਹਿਣ ਲੱਗੇ, ਸਾਰਿਆਂ ਤੇ ਪਾ। ਇਹਨਾਂ ਮਿਹਣਿਆਂ ਤੋਂ ਮੈਨੂੰ ਮਾਣ ਮਿਲਦਾ, ਮੈਨੂੰ ਲੱਖ ਕੋਈ ਰਣ ਦਾ ਚੋਰ ਸਮਝੇ, ਪਰ ਇਹ ਨਾ ਸੁਣਾ ਕਿ ਗੁਰੂ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ, ਪੁੱਤਰ ਹੋਰ ਸਮਝੇ। ਦੋ ਸਿੰਘ ਭਾਈ ਰਾਮਾ ਤਲੋਕਾ, ਇਹਨਾਂ ਦੇ ਖਾਨਦਾਨ ਵਿੱਚੋਂ ਸਨ ਪਰਮ ਸਿੰਘ, ਧਰਮ ਸਿੰਘ। ਯਾਦ ਰਹੇ, ਚਾਰ ਕਬੀਲੇ ਸਨ ਬਰਾੜਾਂ ਦੇ, ਆਪਸ ਵਿੱਚ ਤੇ ਲੜਦੇ ਰਹਿੰਦੇ ਸਨ, ਪਰ ਚਾਰੇ ਗੁਰੂ ਦੇ ਸੇਵਕ ਸਨ। ਦਾਨਾ ਬਰਾੜ, ਕਪੂਰਾ ਬਰਾੜ, ਰਾਮਾ ਤਲੋਕਾ ਬਰਾੜ ਤੇ ਡੱਲਾ ਬਰਾੜ, ਇਹ ਸਾਰੇ ਗੁਰੂ ਦੇ ਸੇਵਕ ਸਨ। ਰੋਂਦੇ ਆਏ, ਤਾਂ ਹੀ ਮਾਰਦੇ ਆਏ। ਕਹਿਣ ਲੱਗੇ, ਕੀ ਹੋਇਆ ਤੁਹਾਨੂੰ? ਗੁਰੂ ਦੇ ਘਰ ਵਿੱਚ ਤੇ ਸੋਗ ਨਹੀਂ, ਅੱਜ ਤੱਕ ਨਹੀਂ ਹੋਇਆ। ਬਾਣੀ ਪੜੋ, ਹਰਖੇ ਅਨੰਤ ਸੋਗ ਨਹੀਂ ਬੀਆ, ਸੋ ਕਰ ਗੁਰ ਨਾਨਕ ਕੋ ਦੀਆ। ਇੱਥੇ ਸੋਗ ਕਿਉਂ ਕਰ ਰਹੇ ਹੋ? ਕਹਿਣ ਲੱਗੇ, ਪਾਤਸ਼ਾਹ, ਤੁਹਾਡੀ ਕੁੱਲ ਹੀ ਖਤਮ ਹੋ ਗਈ, ਸੋਗ ਨਾ ਕਰੀਏ? ਕਹਿਣ ਲੱਗੇ, ਮੇਰੀ ਕੁੱਲ ਕਿਵੇਂ ਖਤਮ ਹੋ ਗਈ? ਕਹਿਣ ਲੱਗੇ, ਚੌਹਾਂ ਬੱਚਿਆਂ ਚੋਂ ਇੱਕ ਵੀ ਨਾ ਰਿਹਾ, ਚਾਰੇ ਹੀ ਸ਼ਹੀਦ ਹੋ ਗਏ। ਕਹਿਣ ਲੱਗੇ, ਭਲੇ ਲੋਕੋ, ਤੁਸੀਂ ਸਿੱਖੀ ਨੂੰ ਸਮਝੇ ਨਹੀਂ। ਮੇਰਾ ਪਰਿਵਾਰ, ਜੇ ਉਹ ਚਾਰ ਹੁੰਦੇ ਤੇ ਕੁੱਲ ਖਤਮ ਹੁੰਦੀ, ਮੇਰਾ ਪਰਿਵਾਰ ਪਤਾ ਕਿੱਡਾ ਵੱਡਾ? ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਪੰਥ ਪਰਿਵਾਰ ਮੇਰਾ। ਦੁਨੀਆ ਵਿੱਚ ਜ਼ਾਲਮ ਖਤਮ ਹੋ ਜਾਣਗੇ, ਮੇਰੀ ਕੁੱਲ ਰਹੇਗੀ, ਮੇਰਾ ਪਰਿਵਾਰ ਰਹੇਗਾ, ਸਦਾ ਵਾਸਤੇ ਰਹੇਗਾ। ਔਰੰਗਾਬਾਦ ਮੈਂ ਕਥਾ ਕਰਨ ਗਿਆ ਤੇ ਉਦੋਂ ਪ੍ਰਧਾਨ, ਮੈਨੂੰ ਹੁਣ ਤੱਕ ਨਾਂ ਯਾਦ ਹੈ, ਸਰਦਾਰ ਹਰਬੰਸ ਸਿੰਘ ਸਨ। ਉਹਨਾਂ ਗੱਡੀ ਤੇ ਬਿਠਾਇਆ, ਕਹਿਣ ਲੱਗੇ ਕਿ ਥਾਂ ਤੁਹਾਨੂੰ ਵਿਖਾ ਕੇ ਲਿਆਉਣੀ। ਖੁਲਦਾਬਾਦ ਲੈ ਗਏ ਔਰੰਗਜ਼ੇਬ ਦੀ ਕਬਰ ਤੇ। ਕਹਿਣ ਲੱਗੇ, ਉਹ ਜ਼ਾਲਮ ਬੰਦਾ ਜਿਸ ਦੇ ਹੁਕਮ ਨਾਲ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ, ਜਿਸ ਦੇ ਹੁਕਮ ਨਾਲ ਸਾਹਿਬਜ਼ਾਦੇ ਸ਼ਹੀਦ ਹੋਏ, ਜਿਸ ਦੇ ਹੁਕਮ ਨਾਲ ਇੰਨੇ ਜੰਗ ਹੋਏ, ਗੁਰੂ ਸਾਹਿਬ ਵਾਸਤੇ ਮੁਸ਼ਕਲਾਂ ਪੈਦਾ, ਇੱਥੇ ਉਹ ਜ਼ਾਲਮ ਸੁੱਤਾ ਪਿਆ। ਮੈਂ ਹੈਰਾਨ ਹੋਇਆ, ਸਿਲਵਰ ਦੀ ਇੱਕ ਟੁੱਟੀ ਜਿਹੀ ਥਾਲੀ ਲੈ ਕੇ ਇੱਕ ਨੌਜਵਾਨ ਬੈਠਾ ਸੀ, ਮੰਗਦਾ ਸੀ ਪਿਆ। ਇੱਕ ਰੁਪਈਏ ਦਾ ਨੋਟ ਮੈਂ ਕੋਈ ਨਹੀਂ ਵੇਖਿਆ। ਇਹ ਗੱਲ ਮੈਂ ਕਰ ਰਿਹਾ ਜੇ ਸੰਨ ਉੱਨੀ ਸੌ ਛਿਹੱਤਰ ਦੀ, ਦਸੀਆਂ ਪੰਜੀਆਂ ਉਦੋਂ ਚੱਲਦੀਆਂ ਸਨ। ਮੈਂ ਹੈਰਾਨ ਹੋ ਗਿਆ ਕਿ ਹੈ ਪਾਤਸ਼ਾਹ, ਜਿਸ ਦਾ ਡੰਡੇ ਦਾ ਰਾਜ ਸੀ ਨਾ, ਉਸ ਦੀ ਕਬਰ ਤੇ ਤੇ ਅੱਜ ਮੰਗਿਆਂ ਖੈਰ ਨਹੀਂ ਪੈਂਦੀ, ਪਰ ਜਿਸ ਦਾ ਦਿਲਾਂ ਤੇ ਰਾਜ ਸੀ, ਉਹਦੇ ਤੇ ਨਿਸ਼ਾਨ ਅੱਜ ਵੀ ਝੂਲਦੇ ਨੇ। ਭੇਟਾ ਰੱਖਣ ਵਾਲਿਆਂ ਨੂੰ ਚਾਰ ਚਾਰ ਘੰਟੇ ਉਡੀਕਣਾ ਪੈਂਦਾ।
ਤੇਰੇ ਦਰ ਤੇ ਤੇ ਸਿਰ ਦੇਣ ਵਾਲੇ ਅੱਜ ਵੀ ਨੇ, ਫਿਰ ਰਾਜ ਤੇ ਉਸ ਦਾ ਜਿਸ ਦਾ ਹੁਕਮ ਚੱਲਦਾ। ਗੁਰੂ ਤੇਗ ਬਹਾਦਰ ਸਾਹਿਬ, ਤੁਹਾਡਾ ਤੇ ਹੁਕਮ ਅੱਜ ਵੀ ਚੱਲਦਾ, ਔਰੰਗਜ਼ੇਬ ਨੂੰ ਕੌਣ ਪੁੱਛਦਾ? ਗੁਰੂ ਗੋਬਿੰਦ ਸਿੰਘ ਸਾਹਿਬ, ਤੁਹਾਡਾ ਤੇ ਹੁਕਮ ਅੱਜ ਵੀ ਚੱਲਦਾ। ਗੁਰੂ ਦਾ ਹੁਕਮ ਚੱਲਦਾ। ਗੁਰੂ ਸਾਹਿਬ ਜੀ ਨੇ ਕਿਹਾ, ਸਿੱਖਾਂ ਜਦੋਂ ਕਿਹਾ ਸੀ, ਮਹਾਰਾਜ ਤੁਹਾਡਾ ਹੈ ਸਾਹਿਬਜ਼ਾਦੇ ਤੇ ਸੰਸਕਾਰ ਵੀ ਨਹੀਂ ਕਰ ਸਕੇ। ਕਹਿਣ ਲੱਗੇ, ਸੁਣੋ ਧਿਆਨ ਨਾਲ, ਰਾਵਣ ਦਾ ਸੰਸਕਾਰ ਕਰਨ ਵਾਲਾ ਕੋਈ ਨਹੀਂ ਸੀ ਬਚਿਆ। ਮੈਂ ਇੱਕ ਕਵਿਤ ਤੁਹਾਨੂੰ ਸੁਣਾ ਦਿਆਂ। ਕਹਿੰਦੇ ਨੇ ਸਾਰੇ ਮਰ ਗਏ ਤੇ ਆਪਣਾ ਰਥ ਆਪ ਚਲਾ ਕੇ ਆਏ। ਕਹਿਣ ਲੱਗਾ, ਸਰੀਰ ਸਾਂਭਣ ਵਾਲਾ ਕੋਈ ਵੀ ਨਹੀਂ। ਤੇ ਕਹਿਣ ਲੱਗਾ, ਇੱਲੋ ਤੁਸੀਂ ਮੇਰੀਆਂ ਭੈਣਾਂ, ਗਿੱਦੜੋ ਤੁਸੀਂ ਮੇਰੇ ਭਰਾ, ਇੰਜ ਕਰਿਓ ਬੋਟੀਆਂ ਖਾ ਲਿਓ ਮੇਰੀਆਂ, ਤੇ ਜੇ ਕੋਈ ਬਚ ਗਈ ਨਾ ਤੋ ਲੈ ਕੇ ਰਾਮ ਵੱਲ ਜਾਇਓ, ਲੰਕਾ ਵੱਲ ਨਾ ਆਇਓ, ਕੋਈ ਆਖੇ ਨਾ ਯੋਧਾ ਹਾਰ ਕੇ ਆ। ਮੈਂ ਉਹ ਸੁਣਾਵਾਂ, ਜੰਬਕ ਗਿਰਜਨ ਸੋ ਕਹਿ ਰਾਵਣ ਮੋਹ ਬਿਨਤੀ ਸੁਣ ਲੇਹੋ ਭਈਓ, ਇਤ ਤੇ ਉਤ ਦੌਰ ਫਿਰੋ ਰਣ ਮੈਂ ਅਰ ਭੂਮਿ ਆਕਾਸ਼ ਭਲੇ ਮੰਡਲਈਓ। ਚੀਤ ਸੋ ਜਾਏ ਰਰੋ ਹੀਤ ਸੋ ਜਾਏ ਲਰੋ ਸਿਆ ਕੇ ਹਿਤ, ਚੀਤ ਹੋਏ ਮੇਰੋ ਮਾਸੇ ਗਈਓ। ਘਸੀਟਤ ਰਾਮ ਕੀ ਓਰ ਚਲੋ, ਘਸੀਟਤ ਲੰਕ ਕੀ ਓਰ ਨਾ ਜਾਈਓ। ਸੰਸਕਾਰ ਕਰਨ ਵਾਲਾ ਵੀ ਕੋਈ ਨਾ ਬਚਿਆ। ਇਹੋ ਹਾਲ ਜਦੋਂ ਕੌਰਵਾਂ ਦਾ ਤੇ ਪਾਂਡਵਾਂ ਦਾ ਯੁੱਧ ਹੋਇਆ, ਬਾਰਾਂ ਯੋਜਨ ਛਤਰ ਚਲੇ ਥਾ ਦੇਹੀ ਗਿਰਜਨ ਖਾਈ। ਕਹਿਣ ਲੱਗੇ, ਪਰ ਮੇਰਾ ਪਰਿਵਾਰ ਸੰਸਕਾਰ ਵਾਲੇ ਆ ਜਾਣ। ਇਹਨਾਂ ਦਾ ਚਾਲੀ ਸਿੰਘ ਸ਼ਹੀਦ ਹੋਏ ਸਨ, ਸਾਹਿਬਜ਼ਾਦੇ ਸਨ, ਭਾਈ ਰਾਮਾ ਤਲੋਕਾ ਪਹੁੰਚੇ, ਇੱਕ ਬੀਬੀ ਵੀ ਸੀ ਨਾਲ। ਸੰਸਕਾਰ ਹੋਇਆ, ਟੋਡਰ ਮੱਲ ਨੇ ਮੋਹਰਾਂ ਵਿਛਾ ਕੇ ਸਾਹਿਬਜ਼ਾਦਿਆਂ ਦੇ ਲਈ ਥਾਂ ਲਈ ਸੰਸਕਾਰ ਕੀਤਾ। ਗੁਰੂ ਦਾ ਪਰਿਵਾਰ ਇਹ ਤੇ ਯੁੱਗੋ ਯੁੱਗ ਅਟੱਲ ਹੈ। ਉਹਨਾਂ ਨੇ ਕਿਹਾ, ਮੇਰਾ ਪਰਿਵਾਰ ਛੋਟਾ ਨਹੀਂ, ਬਹੁਤ ਵੱਡਾ ਮੇਰਾ ਪਰਿਵਾਰ। ਸਿੱਖ ਸਿੱਖ ਦਾ ਕਿੰਨਾ ਸਨਮਾਨ ਕਰੇ। ਇਹ ਸਮਾਗਮ ਸਾਨੂੰ ਜੋੜ ਜਾਣ, ਨੇੜੇ ਕਰ ਜਾਣ। ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਸੁਣਾਵਾਂ, ਜੇ ਮਨ ਨੂੰ ਅਪੀਲ ਕਰੇ ਤੇ ਮੰਨ ਲੈਣੀ। ਇਹ ਮੈਂ ਗੱਲ ਕਰ ਰਿਹਾ ਸੰਨ ਉੱਨੀ ਸੌ ਸੱਤਰ ਦੀ। ਇੱਕ ਸੱਜਣ ਆਏ, ਗਿਆਨੀ ਜੀ ਅਖੰਡ ਪਾਠ ਦੀ ਭੇਟਾ ਕਿੰਨੀ ਕੁ ਹੈ? ਪੰਜਾਹ ਰੁਪਏ ਹੁੰਦੀ ਸੀ, ਦਸ ਦਸ ਪਾਠੀਆਂ ਨੂੰ ਦਿੰਦੇ ਸਨ। ਮੈਂ ਕਿਹਾ ਪੰਜਾਹ ਕਮੇਟੀਆਂ ਦੇ ਕੰਮ ਨੇ ਤੇ ਪੰਜਾਹ ਕਮੇਟੀ ਲੈ ਲੈਂਦੀ ਸੀ। ਕਹਿਣ ਲੱਗਾ, ਭਾਈ ਜੀ ਵੀਹ ਵੀਹ ਪਾਠੀਆਂ ਨੂੰ ਦਿਆਂਗਾ ਕਮੇਟੀ ਨੂੰ, ਤੁਹਾਡੀ ਸੇਵਾ ਵੀ ਕਰਾਂਗਾ ਤੇ ਬਾਲਟੀ ਦਹੀਂ ਦੀ ਭੇ ਇਸ਼ਨਾਨ ਪਾਣੀ ਇਹਨਾਂ ਨੂੰ ਕਰਾਉਣਾ ਚੰਗੀ ਤਰ੍ਹਾਂ। ਇਹ ਜਿਹੜੇ ਦੂਣਿਆਂ ਤੇ ਆ ਗਿਆ, ਗੱਲ ਕੀ ਹੈ? ਪੁੱਛਿਆ, ਗੱਲ ਤੇ ਦੱਸ। ਕਹਿਣ ਲੱਗਾ, ਪਲਾਟ ਦਾ ਝਗੜਾ ਹੈ ਤੇ ਤਰੀਕ ਹੈ ਤੇ ਮੇਰੇ ਹੱਕ 'ਚ ਹੀ ਫੈਸਲਾ ਹੋਣਾ ਚਾਹੀਦਾ। ਹਾਂ, ਹੁਣ ਇਹ ਤੇ ਪਤਾ ਲੱਗਾ ਨਾ ਕੋਈ ਗੱਲ ਹੈ, ਕਿਉਂ ਦਹੀਂ ਦੀ ਬਾਲਟੀ ਆ ਰਹੀ ਹੈ ਤੇ ਕਿਉਂ ਪਾਠੀਆਂ ਦੀ ਦੂਣੀ ਭੇਟਾ ਹੋ। ਉਹ ਦੂਸਰੇ ਭਰਾ ਨੂੰ ਵੀ ਪਤਾ ਲੱਗ ਗਿਆ, ਉਹ ਵੀ ਆ ਗਿਆ।
ਉਹ ਵੀ ਆ ਕੇ ਜੀ ਪਾਠ ਅੱਗੇ ਪਿੱਛੇ ਕਦੀ ਨਹੀਂ ਸੁਣਾ, ਪਾਠ ਕਰਾਉਣਾ ਤੇ ਭੇਟਾ। ਮੈਂ ਜਦੋਂ ਦੱਸੇ, ਕਹਿਣ ਲੱਗਾ ਮੈਂ ਸੌ ਸੌ ਰੁਪਈਆ ਇੱਕ ਪਾਠੀ ਨੂੰ ਦਿਆਂਗਾ, ਸੇਵਾ ਕਰਾਂਗਾ, ਪਰ ਫੈਸਲਾ ਮੇਰੇ ਹੱਕ 'ਚ ਹੋਣਾ ਚਾਹੀਦਾ। ਯਕੀਨ ਜਾਣਨਾ, ਮੈਂ ਤੇ ਹੱਥ ਜੋੜ ਕੇ ਪੁੱਛਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਮੇਰੇ ਪਾਤਸ਼ਾਹ ਅਸੀਂ ਕਿਹੜੇ ਪਾਸੇ ਜਾਈਏ, ਵੀਹ ਵੀਹ ਵਾਲੇ ਵੱਲ ਕਿ ਸੌ ਸੌ ਵਾਲੇ ਵੱਲ, ਕਿਹੜੇ ਪਾਸੇ ਹੋਈਏ? ਗੁਰੂ ਨੇ ਇੱਕ ਪ੍ਰੇਰਣਾ ਦਿੱਤੀ। ਮੈਂ ਦੋਵਾਂ ਨੂੰ ਇੱਕ ਗੱਲ ਕਹੀ, ਸੁਣੋ, ਜੇ ਤੁਹਾਡੀ ਮਾਂ ਅੱਜ ਜ਼ਿੰਦਾ ਹੁੰਦੀ, ਮੈਨੂੰ ਪਤਾ ਸੀ ਮਾਂ ਮਰ ਚੁੱਕੀ, ਬਾਪ ਵੀ ਮਰ ਚੁੱਕਾ, ਮਾਂ ਜ਼ਿੰਦਾ ਹੁੰਦੀ ਤੇ ਕੀ ਕਹਿੰਦੀ? ਵੱਡਾ ਬੋਲਿਆ, ਉਹਨੇ ਤੇ ਆਖਣਾ ਸੀ ਪੁੱਤਰ ਅੱਧਾ ਅੱਧਾ ਕਰ ਲਓ। ਮੈਂ ਕਿਹਾ ਇਹਨੂੰ ਮਾਂ ਸਮਝ ਲਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਂ ਓ ਭਲਿਓ ਲੋਕੋ, ਪਾਠ ਕਰਾਓ, ਦੋਵੇਂ ਭਰਾ ਰਲ ਕੇ ਕਰਾਓ, ਇਹ ਝਗੜਾ ਛੱਡੋ, ਪਾਠ ਜ਼ਰੂਰ ਕਰਾਓ ਤੇ ਅੱਧਾ ਅੱਧਾ ਕਰ ਲਓ। ਕੋ ਗੁਰੂ ਨੇ ਅਖਵਾਈ, ਉਹਨਾਂ ਨੇ ਮੰਨ ਲਿਆ। ਪਾਠ ਹੋਇਆ, ਅੱਧਾ ਅੱਧਾ ਪਲਾਟ ਹੋ ਗਿਆ। ਮੈਂ ਇਹ ਗੱਲ ਸੁਣਾਈ ਹਰਿਆਣੇ 'ਚ ਇੱਕ ਵਾਰੀ, ਇੱਕ ਸੱਜਣ ਉੱਠ ਕੇ ਖੜਾ ਹੋ ਗਿਆ, ਦੂਸਰੇ ਨੂੰ ਕਹਿੰਦਾ, ਉਹ ਨਿਸ਼ਾਨ ਸਿਆਂ, ਆਹ ਝਗੜਾ ਇੱਥੇ ਨਿਬੇੜ ਗਿਆ, ਗੱਲ ਜੇ ਕੁਛ ਪੱਲੇ ਪੈ ਗਿਆ ਨਾ, ਆਹ ਦੁਸ਼ਮਣ ਤੋਂ ਭਰਾ ਬਣ ਜਾਈਏ। ਮੈਂ ਸਮਝਦਾ ਸ਼ਹਿਰਾਂ 'ਚ ਸਮਾਗਮ ਹੋਣ, ਜੇ ਤੇ ਤੁਹਾਡੇ ਵੈਰ ਮੁੱਕ ਜਾਣ, ਜੇ ਤੇ ਭਰਾਵਾਂ ਵਾਂਗੂ ਹੋ ਜਾਓ, ਇੱਕ ਦੂਸਰੇ ਦੇ ਨੇੜੇ ਹੋ ਜਾਓ। ਸਮਝੋ ਗੁਰੂ ਨੇ ਸਾਨੂੰ ਬਣਾਇਆ ਸੀ ਆਪਣੇ, ਉਹਨਾਂ ਕਿਹਾ ਸੀ ਸਿੱਖੀ ਵਰਗਾ ਰਿਸ਼ਤਾ ਕੋਈ ਨਹੀਂ। ਹੁਣ ਰਿਸ਼ਤੇ ਜਿਹੜੇ ਨੇ ਕਿਹੜੇ ਕਿਹੜੇ ਨੇ? ਸਹੁਰਾ ਪਰਿਵਾਰ, ਨਾਨਕਾ ਪਰਿਵਾਰ, ਦਾਦਕਾ ਪਰਿਵਾਰ। ਭਾਈ ਗੁਰਦਾਸ ਜੀ ਕਹਿੰਦੇ ਨੇ, ਨਾਹੀ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ। ਨਾਹੀ ਨਨਸਾਰ ਮਾਤਾ ਪਰਮਾਤ ਬਿਰਧ ਮਾਤਾ ਮਾਮੀ ਮਾਮਾ ਮੌਸੀ ਮੌਸਾ ਬਿਬਦ ਬਿਖਿਆਤਾ ਹੈ। ਨਾਹੀ ਸਸੁਰਾਲ ਸਾਸ ਸਸਰਾਓ ਸਾਰੋ ਸਾਰੀ, ਨਾਹੀ ਵਿਰਤੀ ਸਰ ਨਾ ਜਾਚਕ ਨਾ ਦਾਤਾ ਹੈ। ਅਸਨ ਬਸਨ ਥਨ ਧਾਮ ਕਾਹੂ ਮੈਂ ਨਾ ਦੇਖਿਓ, ਜੈਸੋ ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ। ਸਿੱਖ ਤੇ ਉਹ ਹੈ ਜਿਹੜਾ ਕੁਰਬਾਨ ਜਾਏ। ਜੇ ਗੁਰੂ ਕੁਰਬਾਨ ਜਾਂਦਾ ਤੇ ਸਿੱਖ ਵੀ ਕੁਰਬਾਨ ਜਾਏ। ਹਉ ਤਿਸ ਵਿਟੋਂ ਵਾਰਿਆ ਹੁੰਦੇ ਤਾਣ ਜੋ ਹੋਏ ਨਿਤਾਣਾ, ਹਉ ਤਿਸ ਵਿਟੋਂ ਵਾਰਿਆ ਖਸਮੇ ਦਾ ਭਾਵੇ ਜਿਸ ਭਾਣਾ, ਹਉ ਤਿਸ ਵਿਟੋਂ ਵਾਰਿਆ ਚੱਲਣ ਜਾਣ ਜੁਗਤ ਮੈਂ ਮਾਣਾ, ਹਉ ਤਿਸ ਵਿਟੋਂ ਵਾਰਿਆ ਦੀਨ ਦੁਨੀ ਦਰਗਹਿ ਪਰਵਾਨਾ। ਐਸਾ ਸਿੱਖ ਹੈ ਹਉ ਤਿਸ ਘੋਲ ਕਮਾਇਆ ਗੁਰਮਤਿ ਹਿਰਦੇ ਗਰੀਬੀ ਆਵੈ, ਹਉ ਤਿਸ ਘੋਲ ਕਮਾਇਆ ਪਰ ਦਰਬੈ ਨੂੰ ਹੱਥ ਨਾ ਲਾਵੈ, ਹਉ ਤਿਸ ਘੋਲ ਕਮਾਇਆ ਥੋੜਾ ਸਮੇਂ ਥੋੜਾ ਹੀ ਖਾਵੈ, ਹਉ ਤਿਸ ਘੋਲ ਕਮਾਇਆ ਸਤਿਗੁਰ ਕਾ ਉਪਦੇਸ਼ ਦੇ ਕਮਾਵੈ। ਗੁਰਮੁਖ ਸੋਈ ਸਹਿਜ ਸਮਾਵੇ। ਸਿੱਖ ਨੂੰ ਤੇ ਗੁਰੂ ਸਾਹਿਬ ਜੀ ਨੇ ਐਸਾ ਕਿਹਾ ਸੀ, ਮੇਰਾ ਸਿੱਖ ਮੇਰਾ ਰੂਪ ਹੈ। ਮੈਂ ਸਿੱਖ ਤੋਂ ਕੁਰਬਾਨ ਜਾਂਦਾ ਹਾਂ, ਉਸ ਸਿੱਖ ਤੋਂ ਜਿਸ ਨੇ ਗੁਰੂ ਦਾ ਬਚਨ ਸੁਣ ਲਿਆ, ਉਹਦੇ ਅੰਦਰ ਰਤਨ ਪੈਦਾ ਹੋ ਗਿਆ। ਸਿੱਖ ਦਾ ਸਰੀਰ ਤੇ ਐਸਾ ਹੈ ਸਮੁੰਦਰ ਵਰਗਾ। ਇਹ ਪ੍ਰਮਾਣ ਦੇ ਕੇ ਮੈਂ ਵਿਚਾਰਾਂ ਨੂੰ ਸੰਕੋਚਾਂ। ਸਿੱਖ ਦਾ ਸਰੀਰ ਹੈ ਸਮੁੰਦਰ ਵਰਗਾ, ਇਸ ਨੂੰ ਸੇਵਾ ਸਿਮਰਨ ਦੇ ਆਸਰੇ ਰਿੜਕਣਾ, ਇਸ ਦੇ ਵਿੱਚੋਂ ਰਤਨ ਨਿਕਲਣਗੇ। ਉਹ ਬਾਣੀ 'ਚ ਸ਼ਬਦ ਹੈ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਇਹ ਸਾਗਰ ਹੈ ਸਰੀਰ। ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਗੁਰਬਾਣੀ ਲਾਗੇ ਤਿਨ ਹੱਥ ਚੜਿਆ, ਨਿਰਮੋਲਕ ਰਤਨ ਅਪਾਰਾ। ਹਰ ਹਰ ਨਾਮ ਅਤੋਲਕ ਪਾਇਆ, ਤੇਰੀ ਭਗਤ ਭਰੇ ਭੰਡਾਰਾ। ਸਮੁੰਦ ਵਰੋਲ ਸਰੀਰ ਹਮ ਦੇਖਿਆ, ਇੱਕ ਵਸਤ ਅਨੂਪ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਹਰ ਨਾਨਕ ਭੇਦ ਨਾ ਪਾਈ। ਗੁਰੂ ਵਿੱਚ ਰੱਬ ਵਿੱਚ ਕੋਈ ਫਰਕ ਨਹੀਂ। ਗੁਰੂ ਨੇ ਤੇ ਕਿਹਾ ਸੀ, ਆਤਮ ਰਸ ਜੇ ਜਾਣਹੀ। ਜਿਹੜੇ ਸਿੱਖ ਨੇ ਆਤਮ ਰਸ ਜਾਣ ਲਿਆ, ਸਰੀਰ ਦੇ ਰਸ ਤੇ ਜਾਣੇ ਨੇ, ਜ਼ੁਬਾਨ ਦੇ ਛੇ ਰਸ ਨੇ। ਸਮਾਂ ਨਹੀਂ ਇਹ ਵਿਚਾਰ ਵਿਆਖਿਆ ਕਰਾਂ, ਛੇ ਰਸ ਨੇ, ਮਨ ਦੇ ਬਹੁਤ ਰਸ ਨੇ। ਜਿੰਨੇ ਰਸ ਬਾਹਰੋਂ ਮਿਲਦੇ ਨੇ, ਇੰਦਰੇ ਮਨ ਕੋਲ ਭੇਜਦੇ ਨੇ। ਅੱਖਾਂ ਜੋ ਵੇਖਿਆ ਮਨ ਨੂੰ ਦੇ ਦਿੱਤਾ, ਕੰਨਾਂ ਨਾਲ ਜੋ ਸੁਣਿਆ ਮਨ ਤੱਕ ਦੇ ਦਿੱਤਾ, ਸਪਰਸ਼ ਹੋਇਆ ਮਨ ਤੱਕ ਦੇ ਦਿੱਤਾ। ਇਹ ਭੰਡਾਰਾ ਮਨ ਕੋਲ ਭਰਦਾ। ਵਿਸ਼ੇ ਰਸ ਤੇ ਬਹੁਤ ਆ, ਪਰ ਕਿਹਾ ਜਿਨ੍ਹਾਂ ਨੇ ਨਾਮ ਰਸ ਚੱਖਿਆ, ਆਤਮ ਰਸ, ਕਦੀ ਐਸਾ ਰਸ ਆ ਜਾਏ ਨਾ, ਬਾਹਰੋਂ ਕੁਛ ਵੀ ਨਾ ਮਿਲੇ ਤੇ ਬੈਠਿਆਂ ਬੈਠਿਆਂ ਆਨੰਦ ਨਾਲ ਭਰਪੂਰ ਹੋ ਜਾਓ। ਵਿਦਵਾਨਾਂ ਇੱਕ ਗੱਲ ਕਹੀ ਹੈ, ਜੇ ਛਿਨ ਕਦੀ ਐਸਾ ਆ ਜਾਏ ਤੇ ਉਹ ਗਵਾਓ ਨਾ। ਉਸ ਵੇਲੇ ਅਰਦਾਸ ਵਿੱਚ ਜੁੜ ਜਾਓ ਰੱਬ ਨਾਲ। ਕਿਹੜਾ ਇੱਕ ਤੇ ਤੁਹਾਨੂੰ ਟਾਈਮ ਭੁੱਲ ਜਾਏ ਕਿ ਸਮਾਂ ਕੀ ਹੈ, ਦਿਨ ਹੈ ਕਿ ਰਾਤ ਹੈ, ਕੀ ਵੱਜੇ ਨੇ, ਕਿਉਂਕਿ ਅਕਾਲ ਦੇ ਦੇਸ਼ ਵਿੱਚ ਕਾਲ ਨਹੀਂ। ਨਮੋ ਕਾਲ ਕਾਲੇ ਨਮੋ ਸਰਬ ਪਾਲੇ। ਸਮਾਂ ਭੁੱਲ ਜਾਏ। ਦੂਸਰੀ ਗੱਲ ਹੈ ਵਸਤੂ ਭੁੱਲ ਜਾਏ, ਕਿੱਥੇ ਬੈਠੇ ਹੈ, ਤੱਤੀ ਲੋਅ ਤੇ ਕਿ ਜਾਂ ਹਰਮੰਦਰ ਸਾਹਿਬ ਕਿਸੇ ਵਿਛਾਈ ਤੇ, ਵਸਤੂ ਭੁੱਲ ਜਾਏ। ਤੀਸਰੀ ਗੱਲ ਇੱਕ ਹੋਰ ਹੈ, ਦੇਸ਼ ਭੁੱਲ ਜਾਏ, ਕਿਹੜੇ ਦੇਸ਼ ਵਿੱਚ ਬੈਠੇ ਹਾਂ। ਜਦੋਂ ਉਸ ਦੇਸ਼ ਨੂੰ ਯਾਦ ਕਰਾਂਗੇ, ਬਾਕੀ ਦੇਸ਼ ਭੁੱਲ ਜਾਣਗੇ। ਧੰਨ ਸੁਦੇਸ਼ ਜਹਾਂ ਤੂੰ ਵਸਿਆ ਮੇਰਾ ਸੱਜਣ ਮੀਤ ਮੁਰਾਰੇ ਜੀਓ। ਜਦੋਂ ਐਸੀ ਅਵਸਥਾ ਮਨ ਦੀ ਬਣ ਜਾਏ, ਉਸ ਪਿਆਰੇ ਨਾਲ ਫਿਰ ਸੰਗ ਹੁੰਦਾ। ਅੰਤ 'ਚ ਇੱਕ ਬੇਨਤੀ ਨਾਲ ਸਮਾਪਤੀ। ਜੇ ਚਾਹੁੰਦੇ ਹੋ ਨਾ ਲੋਕ ਕਹਿਣ ਗੁਰੂ ਕਾ ਸਿੱਖ ਗੁਰੂ ਵਰਗਾ, ਠਾਕੁਰ ਤੇ ਜਨ ਜਨ ਈਜੇ ਜਨ ਤੇ ਸੁਆਮੀ, ਇੱਕ ਗੱਲ ਯਾਦ ਰੱਖਣੀ, ਉਹ ਕਹਿ ਕੇ ਸਮਾਪਤ ਕਰਾਂ ਇੱਕ ਦੋ ਮਿੰਟ ਵਿੱਚ।
ਇੱਕ ਕਿਸਾਨ ਜੰਗਲ ਵਿੱਚ ਰਹਿੰਦਾ ਸੀ, ਬਾਦਸ਼ਾਹ ਕਿਤੇ ਭੁੱਲ ਕੇ ਆ ਗਿਆ, ਸਾਥ ਨਾਲੋਂ ਵਿਛੜ ਗਿਆ, ਸ਼ਿਕਾਰ ਗਿਆ ਸੀ। ਤੇ ਜਿਹਦੇ ਬਾਦਸ਼ਾਹ ਬੜੇ ਨੀਤੀਵਾਨ ਹੁੰਦੇ ਨੇ, ਉਹਨੇ ਛੇਤੀ ਨਾਲ ਆਪਣਾ ਲਿਬਾਸ ਵੀ ਬਦਲਿਆ ਵੀ ਕਿਤੇ ਕੱਲਾ ਬਾਦਸ਼ਾਹ ਵੇਖ ਕੇ ਖਤਰਾ ਹੋ ਸਕਦਾ ਹੈ। ਉਹਨੇ ਲਿਬਾਸ ਆਪਣਾ ਛੇਤੀ ਨਾਲ ਬਦਲਿਆ। ਲਿਬਾਸ ਹੁੰਦੇ ਸਨ ਕੋਲ, ਸਧਾਰਨ ਜਿਹਾ ਲਿਬਾਸ। ਕਿਸਾਨ ਕੋਲ ਗਿਆ, ਉਹਨੇ ਜੋ ਕੁਝ ਹੋਇਆ ਸੀ ਰੁੱਖਾ ਮੈਸਾ ਛਕਾਇਆ, ਰਾਤ ਰੱਖਿਆ। ਸਵੇਰੇ ਕਹਿਣ ਲੱਗਾ, ਤੂੰ ਸ਼ਹਿਰ ਵੇਖਿਆ ਈ? ਕਹਿਣ ਲੱਗਾ, ਅੱਜ ਤੱਕ ਨਹੀਂ। ਅਸੀਂ ਕਿੱਥੇ ਵੇਖਣਾ, ਇੱਥੇ ਹੀ ਜੰਮੇ, ਇੱਥੇ ਹੀ ਮਰ ਜਾਣਾ ਜੰਗਲ ਦੇ ਵਿੱਚ। ਕਹਿਣ ਲੱਗਾ, ਵੇਖਣਾ ਹੀ ਮੈਂ ਵਿਖਾਵਾਂ, ਆ ਮੇਰੇ ਨਾਲ। ਹੁਣ ਜਦੋਂ ਸ਼ਹਿਰ ਆਇਆ ਨਾ, ਲੋਕੀ ਤੇ ਕਮਲੇ ਹੋਏ ਫਿਰਦੇ ਸਨ, ਰਾਜਾ ਕਿੱਥੇ, ਰਾਜਾ ਕਿੱਥੇ? ਵੇਖਿਆ ਸਾਰੇ ਆ ਗਏ, ਉਹ ਝੁਕ ਝੁਕ ਕੇ ਸਲਾਮਾਂ ਕਰਨ। ਇਹਨੇ ਸਮਝਿਆ ਮੈਨੂੰ ਕਰਦੇ ਪਏ, ਕਿਉਂਕਿ ਰਾਜੇ ਦਾ। ਕਹਿਣ ਲੱਗਾ, ਸ਼ਹਿਰ ਦੇ ਲੋਕ ਤੇ ਬੜੇ ਚੰਗੇ ਨੇ, ਐਵੇਂ ਹੀ ਇੱਥੇ ਬੈਠੇ ਰਹੇ ਆ ਜੰਗਲ ਵਿੱਚ, ਮੈਂ ਤੇ ਰਾਜਾ ਬਣ ਗਿਆ, ਇੰਨੀਆਂ ਸਲਾਮਾਂ ਕਰਦੇ ਨੇ। ਉਹ ਇੱਕ ਨੇ ਕਿਹਾ, ਕਮਲਿਆ, ਰਾਜਾ ਨਹੀਂ ਬਣਿਆ, ਰਾਜੇ ਦੇ ਨਾਲ ਤੁਰਿਆ, ਸਲਾਮਾਂ ਹੋ ਰਹੀਆਂ ਨੇ। ਭਗਤ ਰਵਿਦਾਸ ਨੂੰ ਕਿਉਂ ਸਲਾਮਾਂ ਹੋ ਗਈਆਂ? ਰੱਬ ਦੇ ਨਾਲ ਤੁਰੇ। ਨਾਮਦੇਵ ਨੂੰ ਕਿਉਂ ਸਲਾਮਾਂ ਹੋਈਆਂ? ਰੱਬ ਦੇ ਨਾਲ ਤੁਰੇ ਨੇ। ਦਸ਼ਮੇਸ਼ ਪਿਤਾ ਨੇ ਇੱਕ ਸਿੱਖ ਨੂੰ ਲਾਇਆ ਗਲ ਨਾਲ, ਕਹਿਣ ਲੱਗੇ, ਮਾਤਾ ਪਿਤਾ ਚੜ੍ਹਾਈ ਕਰ ਜਾਣ, ਸਰੀਰ ਕੌਣ ਸਾਂਭਦਾ? ਭਾਈ ਜੈਤਿਆ। ਕਹਿਣ ਲੱਗੇ, ਜੀ ਪੁੱਤਰ। ਕਹਿਣ ਲੱਗੇ, ਫਿਰ ਸਿਰ ਸਾਂਭ ਕੇ ਲਿਆਇਆ, ਤੂੰ ਪੁੱਤਰ ਨਹੀਂ ਤੇ ਤੂੰ ਕੌਣ? ਬਾਪ ਦਾ ਸਰੀਰ ਜਿਸ ਨੇ ਸਾਂਭਿਆ, ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ, ਉਹਨੂੰ ਬੇਟਾ ਨਾ ਆਖਾਂ ਤੇ ਹੋਰ ਕੀ ਆਖਾਂ? ਰੰਗਰੇਟੇ ਗੁਰ ਕੇ ਬੇਟੇ। ਮੈਂ ਤਾਂ ਕਹਿ ਰਿਹਾ ਕਿ ਤੁਸੀਂ ਗੁਰੂ ਦੇ ਹੋ ਤੇ ਗੁਰੂ ਤੁਹਾਡਾ ਹੈ। ਸਤਿਗੁਰੂ ਮਿਹਰ ਕਰੇ ਜੈਪੁਰ ਦੀਆਂ ਸੰਗਤਾਂ ਨੂੰ ਇੰਨੀ ਏਕਤਾ, ਇੰਨਾ ਪਿਆਰ, ਇੰਨਾ ਇਤਫਾਕ ਬਖਸ਼ੇ ਕਿ ਕੋਈ ਆਖੇ ਸੰਗਤ ਦੇ ਦੀਦਾਰ ਹੋ ਗਏ ਤੇ ਰੱਬ ਦੇ ਦੀਦਾਰ ਹੋ ਗਏ। ਉਹ ਬਚਨ ਤੁਹਾਡੇ ਤੇ ਢੁਕੇ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਇੰਨੇ ਸ਼ਬਦ ਪ੍ਰਵਾਨ ਕਰਨੇ।